ਲੈ ਭਾਈ, ਕਰਤਾ ਸ਼ਗਨਾਂ ਦਾ ਕੰਮ। ਟਰੈਕਟਰ ਦਾ ਹਿੱਸਾ ਵੀ ਦੇ ਦੇ।
ਸਤਿ ਸ੍ਰੀ ਅਕਾਲ ਜੀ ਬਾਈ ਸਾਰੇ ਵੀਰਾਂ ਨੂੰ। ਤੇ ਇੱਧਰ ਹਾਂਜੀ ਬਾਈ, ਹੋ ਗਿਆ ਵਧਾਈਆਂ
ਸਤਿ ਸ਼੍ਰੀ ਅਕਾਲ ਜੀ ਬਾਈ। ਆ ਲੋ ਸ਼ਕਤੀਮਾਨ 8 ਫੁੱਟਾ।
ਲਾਡੀ ਬਾਈ, ਕਰਾਤੀਆਂ ਮੁਬਾਰਕਾਂ।
ਮੁਬਾਰਕਾਂ ਹੋ ਗਈਆਂ ਬਾਈ ਜੀ, ਕਰਾ ਦੀਆਂ ਜੀ, ਕਰਾ ਦੀਆਂ।
ਸ਼ਕਤੀਮਾਨ ਪਰੇ ਕਰਾਰੀ ਆ, ਫਿਰ ਖਤਮ ਹੋਈ ਆ ਗਏ ਹੈ।
ਲਾਡੀ ਨੇ ਤਾਂ ਸਟicker ਲਗੋ ਤੇ ਸ਼ਕਤੀਮਾਨ ਦੇ ਆਪਣੇ ਲਾਤੇ
ਮੈਂ ਅਮਨ ਮਾਲ ਬਾਈ ਨੇ ਕਿਹਾ, ਕਹਿੰਦਾ ਲੈ ਕੇ ਤਾਂ ਬਾਈ ਸ਼ਕਤੀਮਾਨ ਦਾ ਹੀ ਜਾਣਾ, ਨਹੀਂ ਕੋਈ ਲੈ ਕੇ ਨਹੀਂ ਜਾਣਾ।
ਵੀ 8 ਫੁੱਟਾ ਲੈ ਲਿਆ ਬਾਈ, ਇਹ ਵੀ ਦੋ ਮਾਡਲਾਂ ਚ ਆਉਂਦਾ ਏ।
ਪਰ ਟੌਪ ਲੱਤਾ।
ਆਪਾਂ ਨੇ ਟੌਪ ਲੱਤਾ, ਟੌਪ ਨੂੰ ਬਾਈ ਘੋੜੀ ਵਧੀਆ ਏ, ਥੋੜੀ ਫੈਂਸੀ ਆ ਇਹਦੀ।
ਸਾਡਾ ਚੈਨਲ ਵੀ ਬਾਈ ਸਬਸਕ੍ਰਾਈਬ ਕਰਾ ਦਿਓ ਜਿਹੜਾ ਮੇਰਾ ਬਣਾਇਆ।
ਹਾਂ ਲਾਡੀ, ਕਿਹੜਾ ਬਾਈ ਆਪਣਾ ਚੈਨਲ?
ਮੇਰਾ ਲਾਡੀ ਸੈਣੀ vlog ਤੇ ਜੀ, ਲਾਡੀ ਸੈਣੀ vlog।
ਲਾਡੀ ਸੈਣੀ। ਲਾਡੀ ਜੇ ਕਿਸੇ ਨੇ ਬਾਈ ਲੈਣਾ ਲੂਣਾ ਤਾਂ ਆਪਣਾ ਨੰਬਰ ਵੀ ਦੱਸ ਦੇ ਹੁਣ ਬਾਈ।
ਬਾਈ ਨੰਬਰ ਮੇਰਾ ਹੈਗਾ ਬਾਈ ਜੀ 787385393।
ਉਹ ਅੰਦਰ ਤੇ ਹੋਰ ਜਾਣ ਨੂੰ
ਤੇ ਬਾਈ ਪਿਛਲੇ ਸਾਲ ਅਸੀਂ 9 ਫੁੱਟਾ ਲੈ ਗਏ ਤੇ ਪਿਛਲੇ ਸਾਲ ਅਸੀਂ ਲੈ ਗਏ ਤੇ 9 ਫੁੱਟਾ ਜੱਗੇ ਨੂੰ, ਤੇ ਐਤਕੀ ਲੈ ਕੇ ਚੱਲੇ ਬਾਈ 8 ਫੁੱਟਾ ਆਪਣੇ ਟਰੈਕਟਰ ਮਗਰ। ਕੱਲ ਟੈਸਟ ਕਰਕੇ ਦੇਖਿਆ ਤਾਂ ਚੱਲ ਭਾਏ ਲਾਡੀ।
ਇਹਦਾ ਪਤਾ ਨਹੀਂ ਕਿੰਨੇ ਦਿਨ ਬਲੌਗਾਂ 'ਚ ਚੱਲੀ ਜਾਣਾ।
ਬਾਕੀ 9 ਫੁੱਟਾ ਇੱਧਰ ਪਿਆ ਬਾਈ, ਤੁਸੀਂ ਦੇਖ ਸਕਦੇ ਆਹ। ਇਹ ਥੋੜਾ ਜ਼ਿਆਦਾ ਬੜਾ ਹੋ ਜਾਣਾ ਤਾਂ ਕਰਕੇ 8 ਬੈਸਟ ਆ ਬਾਈ। ਜਿਹੜਾ ਟੌਪ ਮਾਡਲ ਆ ਬਾਈ, ਇਹਨੂੰ ਦੋਨਾਂ ਸਾਈਡ
ਵਾਰੰਟੀ ਕੱਢਦੇ ਬਾਈ ਉਹਨਾਂ ਦੀ
ਤਵੀ ਮਿਲ ਜਾਂਦੀ ਹੈ ਤੇ ਘੋੜੀ ਫੈਂਸੀ ਮਿਲ
ਤਵੀਆਂ ਲਾਡੀ ਅੰਦਰ
ਤਵੀਆਂ।
ਜਾਂਦੀ ਹੈ।
ਹਾਂਜੀ
ਲਾਡੀ ਬਾਕੀ ਬਾਈ ਚੈੱਕ ਕਰੇ ਖੇਤ ਮਾ ਜਾ ਕੇ ਗਰਾਰੀਆਂ ਗਰੂਰੀਆਂ ਵੀ।
ਵੀਰੇ, ਜਦੋਂ ਤੁਸੀਂ ਕਹੋਗੇ ਉਦੋਂ ਆਪਾਂ ਜਦੇ ਆ ਜਾਣਾ।
ਹਾਂ
ਜਿੱਦਣ ਤੁਸੀਂ ਚਲਾਉਣਾ ਹੋਇਆ ਮੈਨੂੰ ਦੱਸ ਦਿਓ,
ਬਸ ਠੀਕ ਹੈ, ਇੱਕ ਵਾਰ ਚੈੱਕ ਕਰ ਲਈ ਆ ਕੇ।
ਚੈੱਕ ਕਰ ਜਾਂਗੇ ਬਾਈ ਆਪਾਂ, ਕੋਈ ਗੱਲ ਨਹੀਂ।
ਬਸ ਠੀਕ। ਲਾਡੀ ਬਾਈ ਇਹਦਾ ਕਿਆ ਜੁਗਾੜ ਬਣਨਾ?
ਇਹ ਬਾਈ ਵੱਢ ਕੇ ਮੇਚ ਦੀ ਕਰਨੀ ਪੈਣੀ ਹੈ ਜੀ।
ਅੱਛਾ ਛੋਟੀ ਬੜੀ ਹੁੰਦੀ ਹੈ ਪੱਕਾ?
ਹਾਂ, ਇਹ ਬਾਈ ਹੁੰਦੀ ਆ ਓਵਰ ਸਾਈਜ਼, ਮਤਲਬ ਜਿਵੇਂ ਯਾਰ ਜਿਨ੍ਹਾਂ ਦੇ ਉਹ ਅੰਡੈਫਰ ਚ ਲੱਗੇ ਹੁੰਦੇ ਕੰਬਾਈਨ ਵਾਂਗੂ, ਜਿਵੇਂ ਆਪਣਾ ਹਾਲੈਂਡ ਹੋ ਗਿਆ, HMT 911 ਹੋ ਗਿਆ, ਉਹਨਾਂ ਨੂੰ ਸਾਬਤੀ ਓ ਪੈਂਦੀ ਆ ਇਹ ਓਵਰ ਸਾਈਜ਼।
ਅੱਛਾ ਹਾਂ ਹਾਂ, ਉਹਨਾਂ ਨੂੰ ਫੇਰ ਪੂਰੀ ਐਨ ਹੜਦਾ ਨਹੀਂ, ਫੇਰ ਉਰੀ ਪੱਕਾ ਪੈਂਚਰ ਲਾ ਕੇ ਭੇਜੂਗਾ।
ਪੂਰੀ ਪੱਕਾ ਪੈਂਚਰ ਐਨ ਸਾਈਜ਼ ਦੀ ਕਰਕੇ ਭੇਜਾਂਗੇ ਵੀਰੇ।
ਬਸ ਠੀਕ।
ਲਓ ਜੀ ਬਾਈ, ਪਾ ਤੇ ਚੱਲੇ ਘਰ ਨੂੰ।
ਆ ਠੰਡਾ ਨਹੀਂ ਪੀਣਾ ਤੇਰੇ ਕੋਲ।
ਲਓ ਜੀ ਬਾਈ, ਟੇਪ ਵਾਲੇ ਵੀਰ ਕੋ ਆਏ ਆ, ਟੇਪ ਜੀ ਕਰਾਉਣੀ ਥੋੜੀ ਜੀ, ਨਾਮ ਨੂਮ ਜਿਹਾ ਲਿਖਾ ਲਈਏ। ਬਾਕੀ ਸਟicker ਲਾਤੇ ਉਹਨਾਂ ਨੇ ਪੂਰੇ। ਲਓ ਜੀ ਬਾਈ, mahal ਵੀ ਲਿਖਾ ਲਿਆ ਜਿਹੜਾ ਪਿੱਛੇ ਲੱਗਣਾ ਹੈ। ਇੱਕ ਹੋਰ ਕਿਆ ਲਿਖਾਉਣਾ?
ਇੱਕ ਪੰਮੂ Jatt.
ਪੰਮੂ Jatt, ਇੱਕ ਪੰਮੂ Jatt ਵੀ ਲਿਖਦੇ ਬਾਈ, ਉਹ ਇੱਥੇ ਲਾ ਲੈਣਾ ਆਪਾਂ ਨੇ। ਪਰਮਵੀਰ ਸਿੰਘ ਇੱਥੇ ਜਿਹੜਾ mahal ਲੱਗਣਾ ਬਾਈ ਉਰੇ ਲੱਗਣਾ ਹੈ। ਤੇ ਬਾਹਰ ਫਿਰ ਚੱਲਦੇ ਆ ਬਾਈ ਘਰ ਨੂੰ। ਲਓ ਜੀ ਬਾਈ, ਬਲੈਕ ਰੰਗ ਮਾ ਫਿਰ ਲਿਖਾਤਾ, ਵਧੀਆ ਲੱਗਦਾ ਕਾਲਾ ਰੰਗ ਵੀ,
ਲਗਾਤਾ mahal.
ਕਾਲਾ ਰੰਗ ਠੀਕ ਲੱਗਦਾ।
ਵਧੀਆ ਲੱਗਦਾ। ਇੱਕ ਹੋਰ ਆ ਗਿਆ ਹੈ।
ਬਾਕੀ ਬਾਈ ਠੀਕ ਆ। ਪੰਮੂ Jatt ਥੱਲੇ ਬੰਦੂਕ ਵੀ ਲਿਖਾਈ ਹੈ।
ਆਹਾ, ਬੰਦੂਕ ਲਵਾਤੀ ਇੱਕ।
ਹਾਂ, ਪੰਮੂ Jatt ਦੇ ਥੱਲੇ
ਪੰਮੂ ਵੀ ਕਹੇ ਨਾ ਕਿਤੇ ਮੇਰਾ ਨਾਂ ਨਹੀਂ ਲਿਖਾਉਂਦੇ।
ਪੰਮੂ ਦਾ ਨਾਂ ਲਿਖਾ ਕੇ ਬਾਈ ਥੱਲੇ ਬੰਦੂਕ ਲਵਾਤੀ। ਲਓ ਜੀ ਬਾਈ, ਆਹ ਸਾਈਡ ਵੀ ਲਿਖੋਗੇ। ਲਓ ਜੀ ਬਾਈ, ਟਰੈਕਟਰ ਆਉਂਦੀ ਸਾਰੇ ਜੱਗੂ ਬਾਈ ਦੀ ਏਜੰਸੀ ਮੂਹਰੇ ਲਾਤਾ। ਤੇ ਇਹ ਕਹਿੰਦੇ ਕਿਹੜਾ ਟਰੈਕਟਰ ਲੈਣਾ ਬਾਈ ਨਵਾਂ?
ਆਪਾਂ ਦੇਣਾ ਬਾਈ ਨਵਾਂ, ਉਹ ਖੜਾ ਇੱਧਰ ਆ ਜਾ।
ਅੱਛਾ, ਤੇ ਆਪਣੇ ਉਹਨੂੰ ਵੀ ਹਾਰ ਲਾਤਾ ਤੇ ਜੱਗੂ ਨਾਲ ਨੇ ਵੀ ਬਾਈ ਹਾਰ ਲਾਉਣਾ। ਜੱਗੂ ਇਹ ਵੀ ਨਵੇਂ ਮਾਡਲ ਮਾ ਆ।
ਹਾਂ, ਇਹ ਛੋਟਾ ਬਾਈ।
ਅੱਛਾ ਅੱਛਾ, ਉਹ ਹਾਰ ਲੱਗਣ ਲੱਗਿਆ ਅੱਜ। ਆ ਵੀ ਜਾਣਾ ਘੋੜਾ ਹੈ। ਕਿੰਨੇ ਐਚ ਵੀ?
ਇਹ 60 ਦਾ ਬਾਈ।
60 ਪਾਵਰ ਜਾਣਾ ਹੈ। ਤੇ ਬਾਈ ਇਹਨੂੰ ਵੀ ਹਾਰ ਲਾਉਣ ਲੱਗੇ ਆ। ਜੱਗੂ ਇਹ ਵੀ 9 ਫੁੱਟਾ ਚਲਾ ਦੂਗਾ ਮੈਂ ਕਹਿੰਦਾ, ਹਨਾ?
ਹੈ ਵੀਰੇ, ਹਾਂ ਹਾਂ,
60 ਪਾਵਰ ਦਾ
ਜ਼ੋਰ ਦੇ ਮਾਮਲੇ ਤਾਂ ਆ ਪੁੱਛਣਾ ਫਿਰ,
ਝੋਟਾ ਹੀ ਹੈ, ਜਿੰਨੀ ਪਾਵਰ ਕਹਿੰਦੇ ਵੱਧੇ ਉਹਦੇ ਗੱਲ ਤੇ ਹੈ।
ਜਾਨ ਜੂਨ ਦੀ ਤਾਂ ਕੋਈ ਹੈ ਉਹ ਨਹੀਂ।
ਹਾਂ ਲਾ ਠੀਕ ਹੈ। ਦੇਖੋ ਬਾਈ, ਇਹ ਵੀ ਅੱਜ ਅਲਵਿਦਾ ਕਰਨਾ ਜੱਗੂ ਬਾਈ ਕਹਿੰਦਾ। ਇੱਕ 4x4 ਵੀ ਦੇਣਾ ਹੈ,
ਉਹ ਦੇਣਾ ਸੋਨਾਲੀਕਾ।
ਸੋਨਾਲੀਕਾ ਹੈ। ਠੀਕ ਹੈ, ਅੱਜ ਦੋ ਟਰੈਕਟਰ ਜੱਗੂ ਕਹਿੰਦੀ ਪਾਰਟੀ ਹੋ ਗਈ ਬਾਈ।
ਹਾਂ ਹਾਂ,
ਜੱਗੂ ਕਿਰਪਾ ਕੇ ਮਹਾਰਾਜ ਦੀ ਕੇ ਵਿਕੀ ਜਾਂਦੇ ਆ।
ਬਹੁਤ ਵਧੀਆ ਬਾਈ।
ਹਾਂ
ਪਿਛਲੇ ਮਹੀਨੇ ਆਪਣੇ 12 13 ਟਰੈਕਟਰ ਵਿਕੇ, ਇਸ ਮਹੀਨੇ ਆ ਚੌਥਾ ਪੰਜਵਾਂ ਟਰੈਕਟਰ ਚੱਲਿਆ।
ਨਾ ਨਾ ਠੀਕ ਹੈ, ਨਾ ਨਾ ਠੀਕ ਹੈ ਬਾਈ।
ਤੇ ਅੱਜ ਇਹਦੇ ਕਿੰਨੇ ਆ, ਅੱਧੇ ਦਿਨ ਹੋਏ ਆ।
ਹਾਂ ਹਾਂ,
ਬਾਕੀ ਆਪਣੇ ਵੀਰੇ 60 ਪਾਵਰ ਦਾ ਆਪਣਾ ਇਹ।
ਪੂਰੇ 60 ਪਾਵਰ
ਹਾਂ, 30 55 ਚਾਰ ਸਪੀਡਾਂ ਚ ਇਹ, ਮਤਲਬ ਕਿ ਇਹਦੀਆਂ 16 ਸਪੀਡਾਂ ਅੱਗੇ ਨੂੰ ਆ।
ਠੀਕ, ਚਾਰ ਸਪੀਡਾਂ। ਇਹ ਕਿੰਨੇ ਕੁ ਚ ਪੈ ਜਾਂਦਾ ਜੱਗੂ ਬਾਈ?
ਉਦਾਂ ਆਪਣੇ ਵੀਰੇ ਆਪਾਂ ਇਹਦਾ 6,90,000 ਰੁਪਏ ਡਿਮਾਂਡ ਕਰਦੇ ਆ ਆਪਾਂ ਇਹਦੀ।
ਅੱਛਾ, ਸਪੀਡਾਂ ਬਹੁਤ ਹੈ
ਬਾਕੀ ਮੌਕੇ ਤੇ ਜੇ ਤਾਂ ਕੋਈ ਆਉਂਦਾ ਗਾਹਕ। ਹਾਂ, ਅੱਗੇ ਨੂੰ 16 ਸਪੀਡਾਂ, ਪਿੱਛੇ ਨੂੰ 8 ਸਪੀਡਾਂ।
ਬੱਲੇ।
ਬਾਕੀ ਇੰਜਣ ਇਹਦਾ ਨਾਲ ਦੂਆ ਹੀ 59 11 ਵਾਲਾ ਹੀ ਵੀਟਰ ਵਾਲਾ, ਉਹੀ ਸੋਨਾਲੀਕਾ ਵਾਲੀ ਸੇਮ ਉਹੀ ਚੀਜ਼ ਆ ਸੇਮ।
911 ਵਾਲੀ ਹੈ। ਇੰਜਣ ਐਨ ਕਾਲਾ ਪਿਆ ਜੈਡ ਬਲਾਕ ਜੋ ਹੈ ਬਾਈ, ਇਦਾਂ ਨਾਲ ਮਿਲਣਾ।
ਹਾਂ ਹਾਂ,
ਬੰਪਰ ਵੀ, ਟਾਇਰ ਟੂਰ ਜੋ ਹੈ ਇੱਕ
ਬਾਕੀ ਬਸ ਬਾਕੀ ਇਹ ਵਿੱਚ ਦੂਆ ਕੱਟਿਆ ਨਵਾਂ।
ਤਿਆਰੀ ਹੈ।
ਇੱਧਰ ਆ, ਇੱਧਰ ਆਪਣੇ ਬਾਈ ਨਾਲ ਦੀ ਆ।
ਅੱਛਾ, ਇੱਧਰ ਅਮਨੇ ਬਾਈ ਇਹਨਾਂ ਦੀ ਹੈ। ਇਹ ਵੀ ਬਾਈ ਸਾਡੇ ਪਿੰਡ ਦੇ ਮੁੰਡਾ amana ਬਾਈ, ਇਹ ਜੌਂਡੀਅਰ 'ਚ ਲੱਗਿਆ ਪਿਆ।
ਉਹ ਵੀ ਆਇਆ ਵਾ ਟਰੈਕਟਰ ਸਾਡਾ।
ਇਹਨਾਂ ਦੇ ਘੋੜੇ ਵੀ ਖੜੇ ਬਾਹਰ।
ਲਾਡੀ ਬਾਈ, ਸਾਡੀ ਹੋ ਗਈ ਤਸੱਲੀ?
ਹੋ ਗਈ ਪੂਰੀ ਤਸੱਲੀ ਹੋ ਗਈ ਬਾਈ, ਓਕੇ ਹੋ ਗਿਆ ਕੰਮ।
ਬਸ ਠੀਕ ਹੈ, ਬਸ ਠੀਕ।
ਇਹ ਬਾਈ ਦੋ ਤਰ੍ਹਾਂ ਦੇ ਜੌਂਡੀਅਰ ਆ, ਜੇ ਕਿਸੇ ਨੇ ਲੈਣਾ, ਸਸਤਾ ਜੌਂਡੀਅਰ ਵੀ ਹੈਗਾ, ਮਹਿੰਗਾ ਜੌਂਡੀਅਰ
ਹਾਂ, ਅੱਛਾ,
ਹਾਂ ਹੈ ਹਰੀ ਆ।
ਵੀ ਹੈਗਾ।
ਇਹ ਹਰੀ ਹੈ, ਇਹ ਵੀ ਜੌਂਡੀਅਰ ਹੈ ਤੇ ਇੱਧਰ ਬਰਾਬਰ ਹੀ ਖੜੇ ਆ।
ਦੋਵੇਂ ਜੌਂਡੀਅਰ ਨੇ ਇਹ, ਉਹ ਵੀ ਜੌਂਡੀਅਰ ਬਰਾਬਰ ਹੀ ਖੜੇ ਆ।
ਜੱਦਾਂ ਮੈਂ ਸਮਝਿਆ ਨਹੀਂ ਲਾਡੀ ਦੀ ਕਹਾਵਤ ਕਿੱਥੇ ਬੋਲਦਾ ਤਾ ਵੀ ਦੋ ਤਰ੍ਹਾਂ ਦੇ ਜੌਂਡੀਅਰ, ਮੈਂ ਟੈਨਸ਼ਨ 'ਚ ਰਿਹਾ।
ਹਾਂ ਯਾਰ, ਦੋ, ਹਾਂ ਦੋ ਤਰ੍ਹਾਂ ਦੀ ਹੈ ਜੌਂਡੀਅਰ ਇਹ।
ਜੱਗੂ ਦੇ ਲਗਾ ਕਹਿੰਦਾ
ਰੇਟ ਦਾ ਹੈਗਾ ਬਾਈ 3 ਲੱਖ ਦਾ ਫਰਕ।
3 ਲੱਖ ਦਾ ਫਰਕ ਹੈ।
3 ਲੱਖ ਦਾ ਰੇਟ ਦਾ ਫਰਕ ਆ ਤੇ 10-15 ਪਾਵਰ ਵੱਧ ਵੀ ਜਾਂਦੀ ਆ ਉਧਰ, ਇੱਧਰ ਘੱਟ ਜਾਂਦੀ ਆ।
ਹਾਂ, ਅੱਛਾ, ਨਾ ਨਾ ਠੀਕ ਹੈ।
ਹਾਂ, ਹੁਣ ਜੱਗੂ
ਯਾਨੀ ਕਿ
ਜੱਗੂ ਬਾਈ ਕਿਆ ਕਹਿੰਦਾ ਰਾਜੇ, ਤੂੰ ਵੀ ਪਾਵਰ ਲੈਣੀ ਹੈ 60 ਪਾਵਰ?
ਹੈਂ ਮੈਂ ਕਹਿਣਾ ਤਾਂ ਜੇ ਤਾਂ ਆਪਾਂ ਬੜੀ ਪਾਵਰ ਲੈਣਾ, ਇਹਨਾਂ ਦਾ CRD engine ਚ ਮਿਲਦਾ 5210 ਤੱਕ ਆਉਣਾ ਹੈ 2 ਉਹਦੇ ਚ ਆਪਣਾ ਇਨਲਾਈਨ ਪੰਪ ਚ।
ਆ CRD ਚ ਮਿਲਦਾ। ਹਾਂ, ਸਿੰਪਲ। ਹਾਂ,
ਉਹਦੇ ਉੱਪਰ ਜਿੰਨੇ ਵੀ 5310, 5405 ਉਹ ਸਾਰੇ CRD ਆ।
CRD
CRD ਹੈ, ਆਪਣੇ ਦੂਏ ਲੋਟ।
ਹਾਂ, ਆਪਣੇ ਯਾਨੀ ਕਿ 60 ਪਾਵਰ ਤੱਕ ਆਉਂਦੇ, ਜਿਹੜਾ ਆਪਣਾ 60 ਪਾਵਰ ਦੇ ਉੱਪਰ ਵਾਲਾ ਮਾਡਲ ਹੈ
ਹਾਂ,
ਉਹ ਸੀ
ਉਹ ਆਉਂਦਾ CRD, ਬਾਕੀ ਜ਼ਿਆਦਾ ਤਾਂ ਨਹੀਂ।
ਆਪਣਾ ਇਨਲਾਈਨ ਪੰਪ 60 ਪਾਵਰ ਚ ਆਉਂਦਾ।
ਨਾ ਨਾ ਠੀਕ ਹੈ,
ਯਾਨੀ ਕਿ ਕਾਪੀ 'ਚ ਸਾਰੇ 49 ਪਾਵਰ ਦੇ ਚੜ੍ਹਦੇ ਨੇ।
ਨਾ ਠੀਕ ਹੈ।
ਹਾਂ,
ਆ ਬੜੇ ਗੱਪਾਂ ਵਾਲੇ ਆ ਗਏ।
ਬਾਈ ਜੱਗੂ ਕਹਿੰਦਾ ਦੋ ਤਰ੍ਹਾਂ ਦੇ ਜੌਂਡੀਅਰ ਹੈ, ਜਿਹੜਾ ਲੈਣਾ ਉਹ ਲੈ ਲਓ,
ਇਹ ਥੋੜਾ ਜਿਹਾ ਹਲਕੇ ਕਲਰ ਚ ਆ ਜਾਂਦਾ, ਗੂੜੇ ਚ।
ਇਹ ਫਰਕ ਹੈਗਾ।
ਹਾਂ, ਨਹੀਂ ਬਾਈ, ਕੁਆਲਿਟੀ ਤਾਂ ਉਹੀ ਹੈ ਬਾਈ, ਹੈ ਨਾ ਬਾਈ?
ਹਾਂ
ਹਾਂ ਹਾਂ,
ਬਾਕੀ ਐ ਬਾਈ ਘੁਮਾਰੀ ਨੇ ਆਪਣੇ ਭਾਂਡਿਆਂ ਨੂੰ ਸਰਾਉਣਾ।
ਬਸ ਬੜਾ ਟਿਕਾਣੇ।
ਮੈਂ ਕੁਛ ਨਹੀਂ ਕਿਹਾ, ਮੈਂ ਕੁਛ ਨਹੀਂ ਕਿਹਾ ਬਾਈ, ਮੈਂ ਕੁਛ ਵੀ ਨਹੀਂ ਕਿਹਾ।
ਬਸ ਠੀਕ ਹੈ ਗੱਲ।
ਹਾਂ
ਦੇਖ ਬਾਈ, ਤਿੰਨ ਖੜੇ ਆ ਸ਼ਕਤੀਮਾਨ ਵਾਲੇ, ਇੰਡੋ ਫਾਰਮ ਵਾਲੇ, ਜੌਂਡੀਅਰ ਵਾਲੇ।
ਹਾਂ ਹਾਂ,
ਅੱਜ ਤਾਂ ਬਾਈ ਦੇਖਣਾ ਹੈ ਹੁਣ ਕਿਹੜਾ ਪਸੰਦ ਆਉਂਦਾ ਹੈ।
ਬਾਕੀ ਜੱਗੂ ਬਾਈ ਅਗਲੇ ਦੀ ਪਸੰਦ ਹੈ ਜਿਹਨੇ ਜਿਹੜਾ ਲੈਣਾ ਹੈ।
ਉਹ ਯਾਰ ਇੱਕੋ
ਗੱਲ ਆ ਇਹ,
ਹੁਣ ਆਏ ਤਾਂ ਬਾਈ ਮੇਰੀ ਗੱਲ ਸੁਣੋ, ਹੁਣ ਜਿੱਦਾਂ Rotaviter ਲਾ ਲਓ, Rotaviter ਦੱਸਿਆ ਸਾਹਿਬ ਨੇ ਵੀ 80,000 ਦਾ ਵੀ ਮਿਲਦਾ, 90 ਦਾ ਵੀ, ਲੱਖ ਦਾ ਵੀ ਆਉਂਦਾ, 1
ਹਾਂ ਹਾਂ ਹਾਂ
ਪਰ ਸਾਡਾ ਮਨ ਸ਼ਕਤੀਮਾਨ ਪਰਤਾ।
ਲੱਖ ਦਸ ਦਾ ਆਉਂਦਾ।
ਹਾਂ
ਹੁਣ ਬਾਈ ਨੇ ਸਾਡੇ ਦੁੱਗਣੇ ਹੀ ਪੈਸੇ ਲਾਏ ਆ, ਦੁੱਗਣੇ ਹੀ ਪੈਸੇ ਲਾਏ ਆ।
ਬਸ ਉਹੀ ਗੱਲ ਆ ਜਿਹੜੀ
ਹਾਂ ਹਾਂ,
ਹਾਂ,
ਆਪਣੀ ਆਪਣੀ ਚੁਆਇਸ ਹੁੰਦੀ ਬਾਈ ਹਰੇਕ ਦੀ।
ਬਾਈ ਆ ਫਿਰ ਹਾਂ ਬਾਈ,
ਬਾਕੀ ਲਾਡੀ ਦੇ ਗਾਣੇ ਕਹਿੰਦਾ ਹੈ ਇੱਕ ਪਿੰਡ ਦੇ ਹੈ।
ਹਾਂ।
ਆ ਮਾੜੀ ਤੇਰੇ ਹੱਥਾਂ ਨੂੰ ਕਾਲਸ ਲਾਈ ਮੈਂ ਜੀ
ਇੱਕੋ ਪਿੰਡ ਦੇ ਨੇ ਬਾਈ। ਚੱਕਰ ਪਤਾ ਕੀ ਆ ਬਾਈ,
ਹਾਂ
ਸਰਬਤ ਕਰਨੀ
ਇਹ ਹੈ ਇੱਕੋ ਪਰਿਵਾਰ ਚੋਂ ਨੇ, ਪਰ
ਹਾਂ,
ਰੱਖ ਮਾਪੀ ਦੇਣੀ ਮੈਂ ਕਰ ਲਾਂ।
ਉਹ ਬੜਾ ਮੁੰਡਾ, ਇਹ ਛੋਟਾ ਮੁੰਡਾ, ਮਾੜਾ ਮੋਟਾ ਫਰਕ ਪੈ ਜਾਂਦਾ ਰੰਗ ਪਾਣੀ ਦਾ।
ਇਹ ਤਾਂ ਹੈ। ਨਾ ਨਾ ਠੀਕ ਹੈ।
ਆਹ ਰੰਗ
ਲਓ ਜੀ ਬਾਈ, ਘਰ ਨੂੰ ਚੱਲੇ ਵਾਸਤੇ। ਲਓ ਜੀ ਬਾਈ, Rotaviter ਪਹੁੰਚ ਗਿਆ ਘਰੇ। ਇੱਧਰ ਘਰ ਦੇ ਵੀ ਖੜੇ ਆ।
ਲਓ ਬਈ, ਵਧਾਈਆਂ
ਹਾਂਜੀ ਬਾਈ, ਠੀਕ ਹੈ ਜੀ।
ਵਧਾਈਆਂ ਜੀ। ਵਧਾਈਆਂ ਜੀ ਤੁਹਾਨੂੰ।
ਵਧਾਈਆਂ।
ਕਿੱਧਰ ਨੂੰ ਡੋਲਾਂ?
ਬਾਹਰ ਨੂੰ Rotaviter ਡੋਲ ਦੇ, ਹੋਰ ਕਿੱਥੇ। ਲੈ ਭਾਈ, ਕਰਤਾ ਸ਼ਗਨਾਂ ਦਾ ਕੰਮ। ਲਿਫਟ ਥੱਲੇ ਕਰ ਦੋ।
ਚਲੋ ਜੀ, ਬਾਪੂ ਵੀ ਆ ਗਏ ਇੱਧਰ।
ਲਓ ਜੀ, ਆ ਗਏ।
ਹਾਂਜੀ,
ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਮੁਬਾਰਕਾਂ ਬਾਈ,
ਮੁਬਾਰਕਾਂ ਬਾਈ ਬਾਪੂ ਨੂੰ।
ਮੁਬਾਰਕਾਂ ਬਾਈ।
ਹਾਂ
ਮੁਬਾਰਕਾਂ ਜੀ। ਲੈ ਵੀ ਮੱਥਾ ਟੇਕ ਲਓ। ਲਓ ਜੀ, ਟਰੈਕਟਰ ਦਾ ਹਿੱਸਾ ਵੀ ਦੇ ਦੇ। ਹੋਰ ਵੀ ਠੀਕ ਹੈ। ਲਓ। ਆ ਲੈ ਬਈ, ਲੈ ਕਰਤਾ ਹੱਥ ਪੂਰਾ।
ਠੀਕ ਹੈ, ਚਲੋ ਭਾਈ ਘਰ ਪਹੁੰਚ ਗਏ।
ਠੀਕ ਆ ਜੀ,
ਹਾਂ ਬਾਈ ਠੀਕ ਆ?
ਠੀਕ ਆ ਬਾਈ।
ਹਾਂ
ਕਰ ਬਈ ਮੂੰਹ ਮਿੱਠਾ ਕਰ ਮੁੰਡਿਆ, ਆ ਜਾ।
ਕਰ ਲਾ ਮੂੰਹ ਮਿੱਠਾ।
ਹਾਂ, ਮੁਬਾਰਕਾਂ। ਠੀਕ ਹੈ।
ਹਾਂ ਹੋ ਗਿਆ ਮੂੰਹ ਮਿੱਠਾ।
ਉਹ ਮੂੰਹ ਮਿੱਠਾ ਹੋ ਗਿਆ।
ਆਹ ਮੁੰਡਾ ਬਾਈ ਯਾਰ ਇੱਧਰ ਨੂੰ ਗੇੜਾ ਮਾਰਦਾ, ਕੋਈ ਨਾ ਕੋਈ ਕਰਾਉਂਦਾ ਇਹ।
ਹਾਂ, ਪਹਿਲਾਂ ਗੱਡੀ, ਟਰੈਕਟਰ, Rotaviter.
ਹਾਂ ਉੱਠਾ ਵੀ ਰਿਹਾ। ਠੀਕ ਉਹਨੇ ਰਿਸ਼ਤੇ ਇੱਧਰ।
ਪੰਮੂ Jatt
ਹਾਂ ਬੰਦੂਕ ਵਾਲਾ ਨਾ ਨਾ ਠੀਕ ਹੈ।
ਬੰਦੂਕਾਂ ਵਾਲਾ। ਇਹ ਬਾਈ ਫਰਮਾਇਸ਼ ਸੀ ਉਹਦੀ।
ਨਾ ਫਰਮਾਇਸ਼ੇ ਦੇ ਉਹਦੀ ਸਮਝ ਲੈ।
ਲੋ ਜੀ ਬਾਈ ਆਪਣਾ ਕੋਟਾ। ਹਾਂ ਤੇਰਾ ਕੋਟਾ ਜੱਗੇ ਦਾ।
ਪੀ ਲਿਆ ਬਾਈ। ਇਹ ਤਾਂ ਬਾਈ ਦੇਖ, ਮੈਂ ਇੱਕ ਗੱਲ ਦੱਸਦਾ ਬਾਈ, ਦੇਖ ਨਾ ਇਹਨੇ 2022 ਮਾ, 23 ਮਾ, 24 ਮਾ ਕੋਈ ਪਾਰਟੀ ਨਹੀਂ ਕਰੀ, ਚੀਜ਼ ਲਿਆ ਕੇ ਖੜਾ ਲੈਂਦਾ ਏ, ਪਾਣੀ ਪਾਣੀ ਪਿਲਾ ਕੇ ਤੋਰ ਦਿੰਦਾ ਏ।
ਹਾਂ ਹਾਂ ਲੈ
ਬਾਈ ਗੱਲ
ਗੱਲ ਸਹੀ ਹੈ,
ਗੱਲ ਠੀਕ ਆ ਬਾਈ।
ਨਹੀਂ, ਮੈਂ ਗੱਲ ਬਾਈ ਗੱਲ ਸੁਣ, ਜਨਮ ਦਿਨ ਦਾ ਅਸੀਂ ਮਨਾਇਆ ਸਾਰੇ।
ਗੱਲ ਸਹੀ ਹੈ।
22, 23, 24, ਇੱਕ ਨਾ 4 ਸਾਲ।
4 ਸਾਲ ਜਿੱਦਣ ਇਹਨੂੰ ਫੋਨ ਕਰਦੇ ਫਲਾਣੀ ਜਗ੍ਹਾ ਜਾਣਾ, ਮੈਂ ਮੰਮੀ ਨੂੰ ਪੁੱਛ ਕੇ ਦੱਸੂਗਾ। ਜੇ ਕਿਤੇ ਊਂ ਜਾਣਾ ਕੁੱਤੇ ਮੇਲਾ ਘੁੰਮਣ ਨੂੰ, ਫੇਰ ਨਹੀਂ ਪੁੱਛਣਾ।
ਤੂੰ ਹੁਣ ਦੱਸ ਕਿਆ ਕਹਿੰਦਾ।
ਬਾਈ ਮੇਰੀ ਗੱਲ ਸੁਣ, ਮੈਂ ਜਨਮ ਦਿਨ ਇਹਨੂੰ ਸਵੇਰ 4-5 ਦਿਨ ਪਹਿਲਾਂ ਕਿਹਾ, ਮੈਂ ਕਿਹਾ ਜੱਗੇ ਵਿਹਲਾ ਰਹੀ, ਸਾਰਾ ਪ੍ਰੋਗਰਾਮ ਕਰਿਆ ਵਾ, ਪੇਟੀ ਚੱਕੀ ਵੀ ਉੱਥੇ ਦੇ ਠੰਡੇ ਦੀ ਹੈ, ਇਹ ਆਇਆ ਨਹੀਂ।
ਹਾਂ
ਹੁਣ ਮੇਰੀ ਗੱਲ ਸੁਣ ਬਾਈ, ਜੇ ਵਿਆਹ ਵਾਲੇ ਦਿਨ ਇਹਨੇ ਆਉਣਾ ਹੈਗਾ, ਫੇਰ ਹੁਣ ਬਾਅਦ ਚ ਪਕੌੜੇ ਵੰਡਦਾ।
ਉਹ ਬਾਈ ਜੱਗੇ ਮਿਲਣੇ ਨੀ ਤੈਨੂੰ।
ਸਭ ਕੁਝ ਹੋ ਜਾਂਦਾ।
ਜੱਗੇ ਪਾਰਟੀ ਦਾ ਸਿਖਾ ਦੀ ਇਹ।
ਪਾਰਟੀ ਇਹ ਬਾਈ ਹੁਣ ਦੱਸਿਆ ਤਾਂ ਹੈ ਨਹੀਂ ਸਾਨੂੰ, ਕਿਆ ਪਤਾ। ਮੈਂ ਚਾਚਾ ਤੋਰੀ ਬੈਠੇ ਬਾਈ ਜੱਦੇ
ਲੈ, ਉਹਦੇ ਉਹੀ ਮਿਲ ਗਏ।
ਹਾਂ,
ਉਹ ਤੇ ਹੁਣ ਮਿਲੇ ਆ।
ਅਹਿਸਾਸ ਜਿਹਾ ਤਾਂ ਹੋਇਆ ਵੀ Rotaviter ਆਇਆ ਪਿੰਡ 'ਚ ਇੱਕ ਹੋਰ।
ਹਾਂ
ਹਾਂ, ਕੱਲ ਵਾਲੀ ਵੀਡੀਓ ਪਤਾ ਲੱਗਦਾ
ਹਾਂ, ਵਧਾਈਆਂ ਭਾਈ ਮਹਾਰਾਜਾ ਤੁਹਾਡਾ ਜਿਹੜਾ ਸੰਦ ਤੁਸੀਂ ਬਣਾਇਆ।
ਰਾਣਾ ਚਲਾਵੇ।
ਬਾਈ ਗਏ ਜੱਗੇ ਦੇਖਣੇ ਤੇ
ਬਾਈ।
ਹੂੰ
ਵੱਡੀ ਲੈ ਇਹੋ ਜੀ ਮਿਲ ਗਈ ਬਸ ਫਿਰ। ਆ ਸਾਡਾ ਬੰਦਾ ਗਿਆ ਪਤਾ ਮੌਜਲੀ ਫਿਰ ਉਧਰ ਤੇ ਹੀ ਆਇਆ ਫਿਰ ਖੇਤ ਹੋਣ।
ਮੈਂ ਜੱਗਾ ਵੀ ਨੀ ਦੇਖਿਆ ਰਾਹ ਚ। ਉਹਦਾ ਬਹੁਤ।
ਹਮਨੇ ਜੱਗਾ ਕਰ ਕਹਿੰਦਾ ਹੁਣ ਪਾਰਟੀ ਕਰੂਗਾ।
ਜੱਗਾ ਯਾਰ ਬਾਈ ਪਤਾ ਨਹੀਂ ਇਹਦਾ। ਨਹੀਂ ਅੰਕਲ ਨੇ ਪਤਾ ਕਰਿਆ ਵਾ, ਉਹ 15 ਤਰੀਕ ਤਾਂ ਅੱਜ ਹੈ।
ਹਾਂ ਹੂੰ ਉਹ ਲੈ ਡੇਟ ਲੰਘ ਗਈ ਉਹਦੀ ਵੀ।
21 ਪਰ ਜਾਵੇ।
ਉਹ ਨਹੀਂ ਜਾ ਕੇ ਆਉਣਾ ਅੰਕਲ ਕੋ ਸ਼ਾਮ ਨੂੰ, ਮੈਂ ਕਹਿਣਾ ਅੰਕਲ 15 ਤਰੀਕ ਅੱਜ ਹੈ।
ਹੂੰ
ਹਾਂ,
ਹਾਂ ਪੰਮੂ, ਸਤਿ ਸ੍ਰੀ ਅਕਾਲ ਬੁਲਾਓ ਜੀ।
ਸਤਿ ਸ਼੍ਰੀ ਅਕਾਲ।
ਕਿੱਥੇ ਲਿਖਾਇਆ ਤੁਹਾਡਾ ਨਾਮ?
ਹਾਂ।
ਤੇ ਜਸ਼ਨ।
ਮੇਰੇ ਵੱਲੋਂ ਸੰਸਾਰ ਨੂੰ ਫਿਰ ਸਤਿ ਸ਼੍ਰੀ ਅਕਾਲ।
ਹਾਂਜੀ ਬਾਈ,
ਚਾਚੇ, ਮੇਰਾ ਨਾਮ ਨਹੀਂ ਲਿਖਾਇਆ।
ਤੇਰਾ ਨਾਮ ਹਲ ਸੁਹਾਗੇ ਪਰ ਲਿਖਾਉਂਗੇ, ਪੰਮੂ ਦਾਇਰੇ ਪਰ ਲਿਖਾਤਾ। ਠੀਕ ਹੈ, ਹਲ ਸੁਹਾਗੇ ਪਰ ਲਿਖਾਉਣਾ ਹੈ?
ਹੂੰ। ਹੂੰ।
ਜਸ਼ਨ mahal ਹਲ ਸੁਹਾਗੇ ਪਰ ਲਿਖਾਉਂਗੇ। ਪੰਮੂ Jatt ਕਿੱਥੇ ਆ?
ਆਹ।
ਬੰਦੂਕ ਵਾਲਾ ਭਾਈ ਆ, ਕੌਣ ਚਲਾਉਂਦਾ ਬੰਦੂਕ? ਪੰਮੂ ਕਿੱਕਣਾ ਚਲਾਇਆ ਕਰਦੇ, ਚਲਾ ਕੇ ਦਿਖਾ ਬੰਦੂਕ। ਪੰਮੂ ਦੀ ਬਾਈ ਦਿਖਾਤਾ ਪੰਮੂ ਨਾਲ ਨੂੰ ਵੀ। ਠੀਕ ਆ, ਨਵਾਂ ਕਿ ਪੁਰਾਣਾ ਪੰਮੂ?
ਹੂੰ। ਮਾਂ।
ਨਵਾਂ ਏ। ਆ ਦਬਦਾ ਕਿਤੇ ਬਗੈਰ ਚੱਪਲਾਂ ਤੇ ਹੈ, ਦੇਖਣ ਦੇਖੋ ਜੀ। ਚੱਲੀਏ, ਚਲੋ ਭਾਈ।
ਜੀ।